प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें। ਸ੍ਰੀ ਮੁਕਤਸਰ ਸਾਹਿਬ ਪੁਲਿਸ ਨੇ ਨਸ਼ਾ ਤਸਕਰ ਦੀ ਤੇਰਾਂ ਲੱਖ ਛੇ ਹਜ਼ਾਰ ਰੁਪਏ ਦੀ ਪ੍ਰਾਪਰਟੀ ਨੂੰ ਕੀਤਾ ਫਰੀਜ਼, ਲਗਾਇਆ ਨੋਟਿਸ। ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਡਾਕਟਰ ਅਖਿਲ ਚੌਧਰੀ, ਐਸਐਸਪੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਨਸ਼ਾ ਤਸਕਰਾਂ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਜਿਨ੍ਹਾਂ ਨਸ਼ਾ ਤਸਕਰਾਂ ਖਿਲਾਫ ਐਨਡੀਪੀਐਸ ਐਕਟ ਦੇ ਕਮਰਸ਼ੀਅਲ ਮਾਤਰਾ ਦੇ ਮੁਕੱਦਮੇ ਦਰਜ ਹਨ, ਉਹਨਾਂ ਵੱਲੋਂ ਨਸ਼ਾ ਤਸਕਰੀ ਰਾਹੀਂ ਬਣਾਈ ਗਈ ਪ੍ਰਾਪਰਟੀ ਨੂੰ ਫਰੀਜ਼ ਕਰਾਉਣ ਲਈ ਅਠਾਹਠ ਐਫ ਐਨਡੀਪੀਐਸ ਐਕਟ ਤਹਿਤ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਪਾਸ ਭੇਜਿਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਡੀਐਸਪੀ ਗਿੱਦੜਬਾਹਾ ਅਵਤਾਰ ਸਿੰਘ ਰਾਜਪਾਲ ਅਤੇ ਇੰਸਪੈਕਟਰ ਜਸਵੀਰ ਸਿੰਘ, ਮੁੱਖ ਥਾਣਾ ਅਫਸਰ ਕੋਟ ਭਾਈ ਨੇ ਦੱਸਿਆ ਕਿ ਦਾਰਾ ਸਿੰਘ ਪੁੱਤਰ ਸਾਹਿਬ ਸਿੰਘ ਵਾਸੀ ਪਿੰਡ ਮੱਲਨ ਦੀ ਪ੍ਰਾਪਰਟੀ ਨੂੰ ਕਾਨੂੰਨੀ ਪ੍ਰਕਿਰਿਆ ਅਨੁਸਾਰ ਫਰੀਜ਼ ਕਰਵਾਇਆ ਗਿਆ ਹੈ ਅਤੇ ਕੰਪੀਟੈਂਟ ਅਥਾਰਟੀ ਵੱਲੋਂ ਜਾਰੀ ਫਰੀਜ਼ਿੰਗ ਆਰਡਰਾਂ ਨੂੰ ਦਾਰਾ ਸਿੰਘ ਦੀ ਪ੍ਰਾਪਰਟੀ ਦੇ ਬਾਹਰ ਲਗਾਇਆ ਗਿਆ ਹੈ, ਜਿਸ ਦੀ ਕੁੱਲ ਕੀਮਤ ਤੇਰਾਂ ਲੱਖ ਛੇ ਹਜ਼ਾਰ ਰੁਪਏ ਬਣਦੀ ਹੈ, ਜਿਸ ਨੂੰ ਦਾਰਾ ਸਿੰਘ ਵੇਚ ਨਹੀਂ ਸਕੇਗਾ ਅਤੇ ਜਿਸ ਸੰਬੰਧੀ ਕੇਸ ਕੰਪੀਟੈਂਟ ਅਥਾਰਟੀ ਪਾਸ ਚੱਲੇਗਾ।
ਜੀ ਸਰ, ਕੀ ਮਸਲਾ ਸੀਗਾ ਜੀ ਜੋ ਅੱਜ ਫ੍ਰੀਜ਼ਿੰਗ ਆਰਡਰ ਲਗਾਏ ਗਏ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਡਾਕਟਰ ਅਖਿਲ ਚੌਧਰੀ ਆਈਪੀਐਸ, ਐਸਐਸਪੀ ਸ੍ਰੀ ਮੁਕਤਸਰ ਸਾਹਿਬ ਤੇ ਸਖਤ ਸਾਨੂੰ ਦਿਸ਼ਾ ਨਿਰਦੇਸ਼ ਨੇ ਕਿ ਮੁਕਤਸਰ ਜ਼ਿਲ੍ਹੇ ਵਿੱਚ ਕੋਈ ਵੀ ਨਸ਼ੇ ਦਾ ਕਾਰੋਬਾਰ ਕਰਦਾ ਹੋਵੇ ਜਾਂ ਕੋਈ ਹੋਰ ਗੁੰਡਾਗਰਦੀ ਕਰਦਾ ਹੋਵੇ, ਉਹ ਸਾਨੂੰ ਬਰਦਾਸ਼ਤ ਨਹੀਂ ਆ। ਉਹਦੇ ਖਿਲਾਫ ਅਸੀਂ ਕਾਨੂੰਨ ਮੁਤਾਬਕ ਲੋੜੀਂਦੀ ਕਾਰਵਾਈ ਕਰਦੇ ਹਾਂ। ਇਸੇ ਲੜੀ ਦੇ ਤਹਿਤ ਇੱਕ ਦਾਰਾ ਸਿੰਘ ਸਨ ਆਫ ਸਾਹਿਬ ਸਿੰਘ ਮੱਲਣ ਪਿੰਡ ਦਾ, ਇਹਦੇ ਖਿਲਾਫ ਐਫ I R number ਚੁਰੰਜਾ ਮਿਤੀ ਗਿਆਰਾਂ ਪੰਜ ਪੱਚੀ ਅੰਡਰ ਸੈਕਸ਼ਨ ਬਾਈ ਸੀ ਇਕਾਹਠ ਪਚਾਸੀ ਪੀ ਐਸ ਕੋਟ ਭਾਈ ਦਰਜ ਰਜਿਸਟਰ ਕੀਤੀ ਸੀ, ਜਿਸ ਤੋਂ ਪੰਜਾਹ ਗੋਲੀਆਂ ਐਂਟੀ ਦੀਆਂ ਬਰਾਮਦ ਹੋਈਆਂ ਸੀ। ਇਹਦਾ ਕੇਸ ਦਰਜ ਕਰਨ ਤੋਂ ਬਾਅਦ ਇਹਦੀ ਅਸੀਂ ਪ੍ਰਾਪਰਟੀ ਜਿਹੜੀ ਵੈਰੀਫਾਈ ਕਰਕੇ ਇਹਦਾ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ, ਜੋ ਕੰਪੀਟੈਂਟ ਦਿੱਲੀ ਵੱਲੋਂ ਇਹਦੀ ਪ੍ਰਾਪਰਟੀ ਜਿਹੜੀ ਕੁੱਲ ਬਾਰਾਂ ਲੱਖ ਸੱਠ ਹਜ਼ਾਰ ਦਾ ਘਰ ਤੇ ਪਲੱਸ ਛਿਆਲੀ ਹਜ਼ਾਰ ਦੇ ਕੋਲ ਡਰੱਗ ਮਨੀ ਬਰਾਮਦ ਹੋਈ ਸੀ, ਟੋਟਲ ਤੇਰਾਂ ਲੱਖ ਛੇ ਹਜ਼ਾਰ ਦੀ। ਇਹ ਧਾਰਾ ਅਠਾਹਠ ਐਫ ਤੋਂ ਅਠਾਹਠ ਐਫ ਦੇ ਤਹਿਤ ਫ੍ਰੀਜ਼ਿੰਗ ਆਰਡਰ ਆਏ ਆ, ਜੋ ਫ੍ਰੀਜ਼ਿੰਗ ਆਰਡਰ ਇਹਦੇ ਘਰ ਤੇ ਚਿਪਕਾ ਦਿੱਤੇ ਆ। ਇਹਨਾਂ ਆਰਡਰਾਂ ਦੇ ਤਹਿਤ ਨਾ ਇਹ ਘਰ ਨੂੰ ਸੇਲ ਕਰ ਸਕਦਾ, ਨਾ ਕਿਸੇ ਅੱਗੇ ਆਪਦੇ ਕਿਸੇ ਘਰ ਦੇ ਮੈਂਬਰ ਜਾਂ ਰਿਸ਼ਤੇਦਾਰ ਨਾਲ ਟ੍ਰਾਂਸਫਰ ਕਰ ਸਕਦਾ।
ਮਾੜੇ ਅਨਸਰਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ?
ਮੇਰੀ ਲੋਕਾਂ ਨੂੰ ਅਪੀਲ ਹੈ ਜਾਂ ਮਾੜੇ ਅਨਸਰਾਂ ਨੂੰ ਆਪ ਨੂੰ ਅਪੀਲ ਹੈ ਵੀ ਕੋਈ ਵੀ ਜਿਹੜਾ ਕੋਈ ਨਸ਼ੇ ਦਾ ਕੰਮ ਕਰਦਾ, ਉਹ ਆਪਦਾ ਕੰਮ ਛੱਡ ਦੇਵੇ, ਨਹੀਂ ਤਾਂ ਉਹਦੇ ਮੁਤਾਬਕ ਉਹਦੇ ਖਿਲਾਫ ਕਾਨੂੰਨ ਦਾ ਲੋੜੀਂਦੀ ਕਾਰਵਾਈ ਕਰਕੇ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਫ੍ਰੀਜ਼ ਕਰਾਈਆਂ ਜਾਣਗੀਆਂ।
गिद्दड़बाहा से पत्रकार गोविंद गुप्ता की रिपोर्ट।